ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਦੋਸਤੋ, ਅੱਜ ਆਪਾਂ ਇੱਕ goat farm ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਆਪਾਂ ਬਾਈ ਜੀ ਤੋਂ ਇਸ ਧੰਦੇ ਪ੍ਰਤੀ ਪੂਰੀ ਜਾਣਕਾਰੀ ਲਵਾਂਗੇ, ਕਿੰਨਾ ਇਸ ਤੇ ਖਰਚ ਹੋ ਜਾਂਦਾ ਜੀ, ਕੀ ਬਚਤ ਹੁੰਦੀ ਆ, ਕਿਹੜੀ ਬਰੀਡ ਬਾਈ ਜੀ ਨੇ ਆਪਣੇ ਫਾਰਮ ਉੱਤੇ ਰੱਖੀ ਹੋਈ ਆ ਤੇ ਕੀ ਉਹਦੀ ਪ੍ਰੋਡਕਸ਼ਨ ਆ, ਕਿਹੜੀ ਇਹ feed ਪਾਉਂਦੇ ਆ। ਟੋਟਲ ਆਪਾਂ ਇਹਨਾਂ ਸਵਾਲਾਂ ਉੱਤੇ ਅੱਜ ਚਰਚਾ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸੋ ਜੀ।
ਨਾਮ ਮੇਰਾ ਪਰਮਜੀਤ ਸਿੰਘ ਜੀ, ਪਿੰਡ ਭੈਣੀ ਤੇ ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ। ਬਾਈ ਜੀ, ਤੁਸੀਂ ਆਪਣੇ ਘਰ ਵਿੱਚ ਇੱਕ goat farm ਚਲਾ ਰਹੇ ਹੋ।
ਹਾਂਜੀ।
ਪਹਿਲਾਂ ਤਾਂ ਸਾਨੂੰ ਇਹਦੇ ਬਾਰੇ ਇਹ ਜਾਣਕਾਰੀ ਦਿਓ ਵੀ ਤੁਸੀਂ ਕਿੰਨੇ ਸਮੇਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹੋ?
ਦੇਖੋ ਜੀ, ਪਹਿਲਾਂ ਤਾਂ ਆਪਾਂ ਨਾ ਸਰਕਾਰੀ ਸੰਸਥਾ ਤੋਂ ਲਈ ਟ੍ਰੇਨਿੰਗ ਜਦੋਂ ਸ਼ੁਰੂ ਕਰਨ ਤੋਂ ਪਹਿਲਾਂ, ਤੇ ਫਿਰ ਆਪਾਂ 2021 ਤੋਂ ਸਟਾਰਟ ਕੀਤਾ ਇਹ, ਤੇ ਆਪਾਂ ਉਦੋਂ ਚਲਾ ਰਹੇ ਹਾਂ ਜੀ।
ਠੀਕ ਹੈ ਜੀ। ਤੁਸੀਂ ਕਿੰਨੇ ਜਾਨਵਰਾਂ ਤੋਂ ਇਹ ਕੰਮ ਸ਼ੁਰੂ ਕਰਿਆ ਸੀਗਾ ਜੀ ਤੇ ਹੁਣ ਤੁਹਾਡੇ ਕੋਲੇ ਕੁੱਲ ਛੋਟੇ ਵੱਡੇ ਮਿਲਾ ਕੇ ਕਿੰਨੇ ਜਾਨਵਰ ਹੈ ਜੀ?
ਆਪਾਂ ਜੀ 3 ਕੁ ਜਾਨਵਰਾਂ ਤੋਂ ਸ਼ੁਰੂ ਕਰਿਆ ਸੀਗਾ ਤੇ ਹੁਣ ਤਕਰੀਬਨ ਆਪਣੇ ਕੋਲੇ 15 ਕੁ ਬੱਕਰੀਆਂ, 2 ਬੱਕਰੇ ਤੇ ਹੈਗੇ 10 ਕੁ ਬੱਚੇ ਸਣੇ ਇੰਨੇ ਕੁ ਨਗ ਨੇ ਜੀ।
ਤੁਸੀਂ ਇਸ ਧੰਦੇ ਦੀ ਸਟਾਰਟਿੰਗ ਅਵਸਥਾ ਵਿੱਚੋਂ ਤੇ ਇਸ ਧੰਦੇ ਨੂੰ ਤੁਸੀਂ ਅੱਗੇ ਵੀ ਵਧਾਉਣਾ, ਇਹਨੂੰ ਅੱਗੇ ਲੈ ਕੇ ਜਾਣਾ?
ਹਾਂਜੀ। ਹਾਂਜੀ ਹਾਂਜੀ, ਵਧਾਉਣਾ ਚਾਹੁੰਦੇ ਹਾਂ।
ਤੁਹਾਡਾ ਟਾਰਗੇਟ ਏਮ ਕਿੰਨੀਆਂ ਬੱਕਰੀਆਂ ਤੱਕ ਆ ਵੀ ਕਿੰਨੀਆਂ ਤੁਸੀਂ?
ਹਾਂਜੀ ਹਾਂਜੀ। 50 ਤੱਕ ਆ ਜੀ।
50 ਤੱਕ।
ਹਾਂਜੀ।
ਹਾਂ, ਜੇ ਇਸ ਤੋਂ ਜ਼ਿਆਦਾ ਵਧਾਉਣੇ ਆ ਤਾਂ ਫਿਰ ਉਹਨਾਂ ਦੀ ਦੇਖ ਰੇਖ 'ਚ ਪ੍ਰੋਪਰ ਆਪਾਂ ਤੋਂ ਪੂਰਾ ਨਹੀਂ ਆਇਆ ਜਾਂਦਾ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਇਹ ਵੀ ਗੱਲ ਜ਼ਰੂਰੀ ਆ। ਬਾਈ ਜੀ, ਆਪਾਂ ਕੋਈ ਵੀ ਕਿੱਤਾ ਕਰਦੇ ਹਾਂ ਤਾਂ ਉਹਦੇ ਫੇਲ ਹੋਣ ਦਾ ਮੇਨ ਕਾਰਨ ਜਿਹੜਾ ਉਹ ਬਿਮਾਰੀਆਂ ਹੀ ਜ਼ਿਆਦਾਤਰ ਬਣਦੀਆਂ।
ਹਾਂਜੀ।
ਜੇ ਆਪਾਂ ਗਾਵਾਂ ਜਾਂ ਮੱਝਾਂ 'ਚ ਗੱਲ ਕਰੀਏ ਤਾਂ ਰਿਪੀਟ breeding ਤੇ ਮਸਟੈਟਸ ਹੋ ਗਈ ਜਿਵੇਂ, ਉਹਦੇ ਕਰਕੇ ਫਾਰਮਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਪਰ ਜੇ ਆਪਾਂ ਬੱਕਰੀ ਪਾਲਣ ਦੇ ਧੰਦੇ ਦੀ ਗੱਲ ਕਰੀਏ ਤਾਂ ਇਹਦੇ 'ਚ ਜਿਹੜੀਆਂ ਪ੍ਰੋਬਲਮਸ ਆਉਂਦੀਆਂ, ਜਿਹੜੀਆਂ ਬਿਮਾਰੀਆਂ ਆਉਂਦੀਆਂ, ਉਹ ਹੋਰ ਤਰ੍ਹਾਂ ਦੀਆਂ ਆਉਂਦੀਆਂ ਜੀ।
ਹਾਂਜੀ।
ਹੋਰ ਪ੍ਰੋਬਲਮਸ ਇਹਦੇ ਵਿੱਚ ਆਪਾਂ ਨੂੰ ਤੰਗ ਕਰਦੀਆਂ।
ਹਾਂਜੀ।
ਕਿਹੜੀਆਂ ਕਿਹੜੀਆਂ ਇਹ 'ਚ ਬਿਮਾਰੀਆਂ ਆਉਂਦੀਆਂ ਤੇ ਤੁਸੀਂ ਕਿਵੇਂ ਉਹਦਾ ਹੱਲ ਕਰਦੇ ਹੋ ਜੀ?
ਦੇਖੋ ਜੀ, ਇਹਨਾਂ ਦੀ ਵੈਕਸੀਨ ਲੱਗਦੀ ਹੈ, ਇੱਕ ਤਾਂ ETV ਹੋ ਗਈ ਜੀ ਤੇ ਇੱਕ PPR ਤੇ ਇੱਕ ਮੂੰਹ ਖੁਰ ਦੀ।
ਹਾਂਜੀ। ਹਾਂਜੀ।
ਇਹ ਤਿੰਨੇ ਵੈਕਸੀਨਾਂ ਲਵਾਉਣੀਆਂ ਬਹੁਤ ਜ਼ਰੂਰੀ ਹੈ। ਜੇ ਫਾਰਮ ਨੇ ਕਾਮਯਾਬ ਹੋਣਾ ਤਾਂ ਇਹ ਵੈਕਸੀਨਾਂ ਆਪਣੇ ਸਮੇਂ 'ਤੇ ਜ਼ਰੂਰ ਲਵਾਉਣੀਆਂ ਚਾਹੀਦੀਆਂ, ਤਾਂ ਕਿ ਕੱਲ੍ਹ ਨੂੰ ਆਪਾਂ ਨੂੰ ਕੋਈ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ।
ਠੀਕ ਹੈ ਜੀ। ਬਿਲਕੁਲ ਜੀ, ਜਦੋਂ ਤੁਸੀਂ ਵੈਕਸੀਨ ਲਵਾ ਲੈਂਦੇ ਹੋ ਫਿਰ ਤੁਸੀਂ ਮੰਨ ਲਓ ਇਹ ਬਿਮਾਰੀਆਂ ਤੋਂ ਟੈਨਸ਼ਨ ਫਰੀ ਹੋ ਜਾਂਦੇ ਹੋ।
ਹਾਂਜੀ, ਹਾਂ, ਫਿਰ ਟੈਨਸ਼ਨ ਫਰੀ ਹੋ ਜਾਂਦੇ ਹਾਂ ਜੀ।
ਤੇ ਕੋਈ ਹੋਰ ਇਸ ਤਰ੍ਹਾਂ ਦੀ ਬਿਮਾਰੀ ਇਸ 'ਚ ਆਉਂਦੀ ਹੋਵੇ?
ਹਾਂਜੀ, ਬਸ ਫਿਰ ਤਕਰੀਬਨ ਥੋੜ੍ਹਾ ਘਣਾ ਕੋਈ ਮੋਕ ਦਾ ਤਾਂ ਉਹ ਆਪਾਂ ਆਪਣੇ ਨੋਰਮਲ ਦਵਾਈਆਂ ਜਾਂ ਬੁਖਾਰ ਹੋ ਗਿਆ ਆਪਾਂ ਆਪ ਹਾਂ ਫੀਵਰ ਹੋ ਗਿਆ, ਹਾਂ ਹਾਂ, ਉਹ ਨੋਰਮਲ ਦਵਾਈਆਂ ਆਪਾਂ ਆਪਦੇ ਹਿਸਾਬ ਨਾਲ ਕਰ ਸਕਦੇ ਹਾਂ।
ਫੀਵਰ ਹੋ ਗਿਆ, ਉਹਦਾ ਨਾਰਮਲ ਜਿੰਨਾ ਦਾ ਕਿ ਛੇਤੀ ਹੱਲ ਹੋ ਜਾਂਦਾ।
ਹਾਂਜੀ ਹਾਂ, ਕੋਈ ਮਿਲਕ ਫੀਵਰ ਇਹ ਕੋਈ ਇਹਨਾਂ 'ਚ ਬਿਮਾਰੀ ਨਹੀਂ ਆਉਂਦੀ ਛੇਤੀ।
ਠੀਕ ਹੈ ਜੀ।
ਹਾਂਜੀ।
ਹੋਰ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਜ਼ਿਆਦਾ ਇਹਨਾਂ 'ਚ ਨਹੀਂ?
ਨਹੀਂ,
ਕਿਹੜੀ ਬਰੀਡ ਆਪਣੇ ਫਾਰਮ 'ਤੇ ਰੱਖੀ ਹੈ ਜੀ?
ਬਰੀਡ ਜ਼ਿਆਦਾਤਰ ਆਪਣੇ ਕੋਲ ਬੀਟਲ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਬੀਟਲ ਹੀ ਯਾਨੀ ਕਿ ਸਭ ਤੋਂ ਵਧੀਆ ਪੰਜਾਬ ਦੀ ਨਸਲ ਆ ਜੀ ਇਹ ਬੀਟਲ, ਇਸ ਲਈ ਹਰੇਕ ਪਹਿਲਾਂ ਬੀਟਲ ਨੂੰ ਤਰਜੀਹ ਦਿੰਦਾ ਹੈ।
ਹਾਂ, ਬੀਟਲ ਨੂੰ ਜ਼ਿਆਦਾ ਤਰਜੀਹ ਦਿੰਦੇ ਆਪਣੇ ਪੰਜਾਬ 'ਚ ਤਾਂ ਜ਼ਿਆਦਾਤਰ ਬੀਟਲ ਨਸਲ ਦੀ ਬੱਕਰੀ ਵੀ ਪਾਲੀ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ, ਆਪਾਂ ਦੀ ਮੁੱਖ ਨਸਲ ਹੀ ਹੈ ਜੀ ਆਪਣੀ ਪੰਜਾਬ ਦੀ ਇਹ ਬੀਟਲ।
ਦੂਜੀਆਂ ਨਸਲਾਂ ਦੇ ਮੁਕਾਬਲੇ ਜੇ ਆਪਾਂ ਇਹਨੂੰ ਦੇਖੀਏ ਜੀ, ਜਿਵੇਂ ਜਮਨਾਪੁਰੀ ਹੋ ਗਈ ਜਾਂ ਹੋਰ ਕਈ ਨਸਲਾਂ ਜਿਹੜੀਆਂ ਵੀ ਛੋਟੀ ਮਾਤਰਾ 'ਚ ਥੋੜ੍ਹੀ ਗਿਣਤੀ 'ਚ ਪਾਲ ਰਹੇ ਆ ਲੋਕ ਪੰਜਾਬ ਵਿੱਚ, ਉਹਨਾਂ ਦੇ ਮੁਕਾਬਲੇ ਜਿਹੜੀ ਬੀਟਲ ਨਸਲ ਆ, ਇਹਦੇ 'ਚ ਕਿਹੜੀਆਂ ਖੂਬੀਆਂ ਤਾਂ ਕਿ ਤੁਸੀਂ ਇਹਨੂੰ ਪਾਲ ਰਹੇ ਹੋ?
ਹਾਂਜੀ। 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 ਇਹਦੀਆਂ ਇੱਕ ਤਾਂ ਖੂਬੀ ਹੈਗੀ ਜੀ, ਦੁੱਧ ਜ਼ਿਆਦਾ ਦੇ ਰਹੀ ਹੈ ਦੂਜੀਆਂ ਨਸਲਾਂ ਨਾਲੋਂ।
ਠੀਕ ਹੈ ਜੀ। ਦੂਜੀ ਕਿੰਨਾ ਦਿੰਦੀ ਆ ਤੇ ਇਹ ਕਿੰਨਾ, ਇਹਦੇ ਬਾਰੇ ਪ੍ਰੋਪਰ ਜਾਣਕਾਰੀ।
ਉਹ ਆਪਣੇ ਕੋਲੇ ਇਹ ਤਾਂ ਆਪਣੇ ਜਾਣੀ ਕਿ 3 ਕਿੱਲੋ ਦੇ ਦਿੰਦੀ ਆ ਜੀ।
3 ਕਿਲੋ ਤੱਕ ਇਹ ਚਲੀ ਜਾਂਦੀ ਆ।
ਹਾਂ, ਅਤੇ ਉਹਦੀ ਆਪਾਂ ਨੂੰ ਆਪਾਂ ਰੱਖੀ ਨਹੀਂ, ਉਹਦੀ ਜਾਣਕਾਰੀ ਨਹੀਂ ਆਪਾਂ ਨੂੰ, ਜਾਣੀ ਕਿ ਇਹ ਬੀਟਲ ਸਭ ਤੋਂ ਵੱਧ ਦੇ ਰਹੀ ਹੈ, ਫਿਰ ਘੱਟ ਦੇ ਰਹੀ ਹੈ।
ਇਸ ਤੋਂ ਮੁਕਾਬਲੇ ਉਹ ਘੱਟ ਦਿੰਦੀ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ, ਅਤੇ ਇੱਕ ਇਹਦੇ ਜਾਣੀ ਕਿ ਆਪਣੇ ਬੱਚੇ ਜਲਦੀ ਪਾਲਦੀ ਹੈ, ਬੱਚੇ ਪਾਲਣ 'ਚ ਜ਼ਿਆਦਾ ਵਧੀਆ।
ਗਰੋਥ ਬੱਚਿਆਂ ਦੀ ਜਲਦੀ ਹੁੰਦੀ ਆ, ਘੱਟ ਸਮੇਂ 'ਚ ਬੱਚੇ ਤਿਆਰ ਹੋ ਕੇ ਤੇ ਅੱਗੇ ਸੇਲ ਲਈ ਤਿਆਰ ਹੋ ਜਾਂਦੇ ਆ।
ਹਾਂਜੀ, ਬੱਚਿਆਂ ਦੀ ਗਰੋਥ ਵਧੀਆ ਕਰਦੀ ਹੈ, ਜਲਦੀ ਕਰਾਉਂਦੀ ਹੈ ਜੀ। ਹਾਂਜੀ ਹਾਂਜੀ। ਹਾਂ ਹਾਂ ਹਾਂਜੀ ਹਾਂਜੀ, ਸੇਲ ਲਈ ਤਿਆਰ ਹੋ ਜਾਂਦੇ ਨੇ।
ਠੀਕ ਹੈ ਬਾਈ ਜੀ। ਤੁਸੀਂ ਬੱਕਰੀ ਪਾਲਣ ਦਾ ਇਹ ਕਿੱਤਾ ਕਰ ਰਹੇ ਹੋ ਤੇ ਤੁਹਾਨੂੰ ਇਸ ਕਿੱਤੇ 'ਚੋਂ ਆਮਦਨ ਦਾ ਮੇਨ ਜ਼ਰੀਆ ਕਿੱਥੋਂ ਆ? ਜਿਵੇਂ ਤੁਸੀਂ ਕਿਹਾ ਵੀ ਇਹ ਬੱਕਰੀ 3 ਕਿਲੋ ਤੱਕ ਦੁੱਧ ਵੀ ਦੇ ਦਿੰਦੀ ਆ,
ਹਾਂਜੀ।
ਤੁਸੀਂ ਕਿਸ ਤਰੀਕੇ ਨਾਲ ਇਹ ਤੋਂ ਆਮਦਨ ਲੈ ਰਹੇ ਹੋ? ਬੱਚੇ ਵੇਚ ਕੇ ਲੈ ਰਹੇ ਹੋ ਜਾਂ ਕਿਵੇਂ?
ਅਸੀਂ ਆਮਦਨ ਜੀ ਇਹਦੇ ਬੱਚਿਆਂ ਦੀ ਲੈ ਰਹੇ ਹਾਂ ਜੀ। ਦੁੱਧ ਤਾਂ ਤਕਰੀਬਨ ਆਪਾਂ ਕਦੇ ਚੋਇਆ ਨਹੀਂ ਜੀ, ਦੁੱਧ ਸਾਰਾ ਬੱਚਿਆਂ ਨੂੰ ਪਿਲਾ ਕੇ ਤਕਰੀਬਨ ਇਹਦੇ ਬੱਚਿਆਂ ਦੀ ਲੈ ਰਹੇ ਜਾਂ ਬਰੀਡ 'ਤੇ ਕੰਮ ਕਰ ਰਹੇ ਹਾਂ ਜੀ ਆਪਾਂ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ।
ਤੁਸੀਂ ਗੱਲ ਕਰੀਏ ਜੀ ਬਰੀਡ ਦੀ, ਨਸਲ ਸੁਧਾਰ ਦੀ, ਚਾਹੇ ਤੁਸੀਂ ਗਾਵਾਂ ਦਾ ਫਾਰਮ ਲੈ ਲਓ ਜਾਂ ਮੱਝਾਂ ਦਾ ਫਾਰਮ ਲੈ ਲਓ, ਇੱਕ ਵਧੀਆ ਬਰੀਡ ਹੋਣੀ ਬਹੁਤ ਜ਼ਰੂਰੀ ਆ ਤਾਂ ਕਿ ਆਪਾਂ ਉਹ ਕਿੱਤੇ ਨੂੰ ਕਾਮਯਾਬ ਕਰ ਸਕੀਏ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਤੁਹਾਡੇ ਕੋਲ ਅਸੀਂ ਦੇਖ ਸਕਦੇ ਹਾਂ ਵੀ ਇੱਕ ਵਧੀਆ ਬਰੀਡ ਦਾ ਬੱਕਰਾ ਰੱਖਿਆ ਹੋਇਆ, ਆਪਾਂ ਕੋਲੇ ਜਾ ਕੇ ਉਹਦੀ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਮਾੜਾ ਜਿਹਾ ਸਾਨੂੰ ਉਹਦੇ ਕੋਲੇ ਜਾ ਕੇ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਆ ਜਾਓ ਜੀ।
ਬਾਈ ਜੀ, ਇਸ ਬੱਕਰੇ ਬਾਰੇ ਜਾਣਕਾਰੀ ਦਿਓ ਵੀ ਕਿੰਨੀ ਇਹਦੀ ਉਮਰ ਆ ਤੇ ਕੀ ਇਹਦੇ ਤੁਹਾਡੇ ਕੋਲੇ ਰਿਜ਼ਲਟ ਆਏ ਆ ਜੀ।
ਇਹਦਾ ਜੀ ਆਪਣਾ 3 ਸਾਲਾਂ ਦਾ ਹੋ ਗਿਆ ਜੀ ਇਹ ਆਪਣਾ ਬੱਕਰਾ,
ਠੀਕ ਹੈ ਜੀ।
ਅਤੇ ਇਹਦੇ ਰਿਜ਼ਲਟ ਬਹੁਤ ਸੋਹਣੇ ਆਏ ਆ ਜੀ।
ਕੋਈ ਬੱਚੇ ਮੌਜੂਦ ਹੈਗੇ ਆਪਣੇ ਫਾਰਮ 'ਤੇ?
ਹਾਂਜੀ ਹਾਂਜੀ। ਆ ਲਿਆਈ ਵਿਕਰਮ ਫੜ ਕੇ ਬੱਚਾ। ਆਹ ਇਹਦਾ ਰਿਜ਼ਲਟ ਆ ਜੀ।
ਠੀਕ ਹੈ ਜੀ।
ਅਤੇ
ਹੋਰ ਇਸ ਤੋਂ ਇਲਾਵਾ ਕੋਈ?
ਇੱਕ ਆਹ ਖੜਾ ਜੀ।
ਅੱਛਾ ਜੀ, ਬਹੁਤ ਸੋਹਣੇ ਰਿਜ਼ਲਟ ਆਏ ਜੀ ਇਹਦੇ।
ਹਾਂਜੀ ਹਾਂਜੀ। ਆਹ ਬਲੈਕ, ਜੈਡ ਬਲੈਕ ਬੱਕਰਾ ਇਹ। ਆਹ ਪੱਠ ਦੇ, ਇੱਕ ਆਹ ਪੱਠ ਹੈ ਜੀ। ਅਤੇ ਬਹੁਤ ਸੋਹਣੇ ਰਿਜ਼ਲਟ ਆ ਰਹੇ ਨੇ ਜੀ।
ਬਹੁਤ ਸੋਹਣੇ ਰਿਜ਼ਲਟ ਆ ਰਹੇ ਆ, ਹਾਈਟ 'ਚ ਵੀ ਬੱਚੇ ਇਹਦੇ ਬਹੁਤ ਵਧੀਆ ਹੈਗੇ।
ਹਾਂਜੀ, ਕੰਨ ਕੁੰਨ। ਹਾਂਜੀ।
ਬਿਲਕੁਲ ਜੀ।
ਇਹ ਤੱਕ ਤਕਰੀਬਨ ਮਹੀਨੇ ਮਹੀਨੇ ਦੇ ਬੱਚੇ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਜੇ ਆਪਾਂ ਗੱਲ ਕਰੀਏ ਬਰੀਡ ਦੀ, ਤਾਂ ਤੁਹਾਡੇ ਕੋਲੇ ਬਹੁਤ ਵਧੀਆ ਬਰੀਡ ਆ, ਪਰ ਜੇ ਕਿਸੇ ਵੀ ਕਿੱਤੇ 'ਚ ਆਪਾਂ ਕਾਮਯਾਬ ਹੋਣਾ ਤਾਂ ਬਰੀਡ ਦੇ ਨਾਲ ਨਾਲ ਉਹਨਾਂ ਦੀ ਵਧੀਆ ਖੁਰਾਕ ਹੋਣੀ ਬਹੁਤ ਜ਼ਰੂਰੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਸਾਨੂੰ ਇਹ ਦੱਸੋ, ਕਿਉਂਕਿ ਬੱਕਰੀਆਂ ਦਾ ਕਿੱਤਾ ਜਿਹੜਾ ਬੰਦੇ ਕਰਦੇ ਆ ਵੀ ਉਹ ਬਾਹਰ ਚਾਰ ਕੇ ਵੀ ਲਿਆਉਂਦੇ ਆ, ਕੁਛ ਬੰਦੇ ਜਿਹੜੇ ਉਹ ਘਰੇ ਪਾਲਦੇ ਆ, ਤੇ ਤੁਸੀਂ ਇਹ ਕਿੱਤੇ ਨੂੰ ਕਿਸ ਤਰੀਕੇ ਨਾਲ ਕਰ ਰਹੇ ਹੋ, ਘਰੇ ਰੱਖ ਕੇ ਕਰ ਰਹੇ ਹੋ?
ਹਾਂਜੀ ਹਾਂਜੀ। ਅਸੀਂ ਤਕਰੀਬਨ ਘਰੇ ਰੱਖ ਕੇ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਅਤੇ ਇਹਨਾਂ ਵਾਸਤੇ ਅਸੀਂ ਗਵਾਰੇ ਦਾ ਨੀਰਾ, ਮੂੰਗੀ ਦਾ ਨੀਰਾ ਉਹ ਲਈਦਾ ਜੀ, ਅਤੇ ਫਿਰ ਇਹਨਾਂ ਨੂੰ ਕੱਖ ਵੀ ਜਮੀ ਬੀਜੀ ਦੀ ਹੈ ਅਤੇ ਬਰਸੀਨ ਬੀਜੀ ਦਾ, ਅਤੇ ਨਾਲ ਨਾਲ ਇਹਨਾਂ ਨੂੰ ਖੁਰਾਕ ਵੀ ਪਾਈ ਦੀ ਹੈ ਜੀ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜਿਹੜੇ ਆਪਣੇ ਮੇਨ ਜਾਨਵਰ ਆ, ਵੈਸੇ ਤਾਂ ਸਾਰੇ ਜਾਨਵਰ ਮੇਨ ਹੀ ਹੁੰਦੇ ਆ ਫਾਰਮ ਤੇ, ਕਿਉਂਕਿ ਹਰੇਕ ਤੋਂ ਆਪਾਂ ਨੂੰ ਉਹੀ ਜਿਹੀ ਉਮੀਦ ਹੁੰਦੀ ਹੈ ਜਿਹੋ ਜਿਹਾ ਜਾਨਵਰ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਮੰਨ ਲਓ ਵੀ ਕੋਈ ਬੱਕਰੀ ਸੂਈ ਵੀ ਹੈਗੀ, ਉਹਨੇ ਦੁੱਧ ਵੀ ਦੇਣਾ, ਬੱਚੇ ਪਾਲਣ ਤੇ ਆਪਦਾ ਸਰੀਰ ਵੀ ਪਾਲਣਾ, ਉਹਨੂੰ ਕੋਈ ਵੱਖਰੇ ਤਰੀਕੇ ਦੀ ਫੀਡ ਵੀ ਤੁਸੀਂ ਪਾਉਂਦੇ ਹੋ?
ਹਾਂਜੀ। ਹਾਂਜੀ। ਹਾਂਜੀ, ਪਾਉਣੇ ਆ ਤਾਂ ਉਹਨਾਂ ਨੂੰ ਆਪਾਂ ਅਲੱਗ ਫੀਡ, ਜਿਵੇਂ ਛੋਲਿਆਂ ਦਾ ਛਿਲਕਾ, ਚੂਰੀ ਹੋ ਗਈ ਜੀ, ਅਤੇ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਰਲਾ ਕੇ ਆਪਾਂ ਪਾਉਣੇ ਆ ਉਹਨੂੰ, ਅਤੇ ਜਿਵੇਂ ਕਾੜੇ ਦਿੰਦੇ ਆ ਜੀ ਤਕਰੀਬਨ, ਅਤੇ ਲੇਟੀ ਲੂਟੀ ਵੀ ਪਾ ਦਿੰਦੇ ਹਾਂ, ਜਿਵੇਂ ਸੁੱਕੀ, ਜਾਣੀ ਕਿ ਭਿਉਂ ਕੇ ਨਹੀਂ ਪਾਉਂਦੇ ਜੀ।
ਠੀਕ ਹੈ ਜੀ। ਹਾਂਜੀ।
ਹਾਂਜੀ, ਕਈ ਵੀਰ ਐਵੇਂ ਆਪਾਂ ਕਹਿੰਦੇ ਵੀ ਭਿਉਂ ਕੇ ਪਾਈਏ, ਨਹੀਂ, ਸੁੱਕੀ ਲੇਟੀ ਪਾ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਬਾਈ ਜੀ ਬੱਕਰੀ ਪਾਲਣ ਦਾ ਕਿੱਤਾ, ਇਹਦੇ ਪ੍ਰਤੀ ਜਿਹੜਾ ਉਤਸ਼ਾਹ ਹੈਗਾ ਉਹ ਨੌਜਵਾਨਾਂ ਦਾ ਦਿਨ ਬ ਦਿਨ ਵੱਧ ਰਿਹਾ,
ਹਾਂਜੀ। ਹਾਂਜੀ।
ਪਰ ਪਸ਼ੂ ਪਾਲਣ ਦਾ ਕੋਈ ਵੀ ਕਿੱਤਾ ਹੋਵੇ, ਚਾਹੇ ਉਹ ਗਾਵਾਂ ਦਾ ਫਾਰਮ ਹੋਵੇ, ਚਾਹੇ ਮੱਝਾਂ ਦਾ ਫਾਰਮ ਹੋਵੇ, ਕੋਈ ਵੀ ਕੰਮ ਆ ਜੀ, ਉਹ ਸ਼ੌਂਕ ਬਿਨਾਂ ਪੂਰਾ ਨਹੀਂ ਚੜ੍ਹਦਾ।
ਹਾਂਜੀ ਹਾਂਜੀ।
ਸ਼ੌਂਕ ਹੋਣਾ ਬਹੁਤ ਜ਼ਰੂਰੀ ਆ।
ਹਾਂਜੀ, ਇਹ ਜ਼ਰੂਰੀ। ਹਾਂਜੀ।
ਸ਼ੌਂਕ ਜ਼ਰੂਰੀ ਹੈ ਜੀ, ਪਰ ਸ਼ੌਂਕ ਦਾ ਵੀ ਫੇਰ ਹੀ ਆ ਜੇ ਆਪਾਂ ਨੂੰ ਉਸ 'ਚੋਂ ਆਮਦਨ ਵੀ ਹੋਵੇ।
ਹਾਂਜੀ।
ਇਕੱਲਾ ਸ਼ੌਂਕ ਵੀ ਕੁਛ ਨਹੀਂ ਕਰਦਾ, ਹੈ ਨਾ ਜੀ? ਇਹ ਗੱਲ ਨਾਲ ਤੁਸੀਂ ਸਹਿਮਤ ਹੋ?
ਹਾਂਜੀ ਹਾਂਜੀ।
ਤੁਸੀਂ ਸਾਨੂੰ ਇਹਦੇ ਬਾਰੇ ਬਸ ਮੋਟੀ ਮੋਟੀ ਜੀ ਇਹ ਜਾਣਕਾਰੀ ਦੇ ਦਿਓ, ਤਾਂ ਕਿ ਜਿਹੜਾ ਵੀ ਆਪਣਾ ਵੀਰ ਇਹ ਵੀਡੀਓ ਦੇਖ ਰਿਹਾ ਉਹਨੂੰ ਇਹ ਜਾਣਕਾਰੀ ਮਿਲ ਸਕੇ ਵੀ ਕਿੰਨੀ ਕੁ ਇਸ ਚੀਜ਼ 'ਚੋਂ ਆਮਦਨ ਹੁੰਦੀ ਆ।
ਹਾਂਜੀ।
ਅਤੇ ਤੁਸੀਂ ਸਾਨੂੰ ਇੱਕ ਬੱਕਰੀ ਦਾ ਇੱਕ ਸੂਏ ਦੀ ਜਿਹੜੀ ਬਚਤ ਹੁੰਦੀ ਹੈ ਜੀ, ਉਹ ਸਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਦਿਓ ਜੀ ਉਹਦੇ ਬਾਰੇ।
ਦੇਖੋ ਜੀ, ਇੱਕ ਸੂਏ 'ਚ ਬੱਕਰੀ ਇੱਕ ਬੱਚਾ ਵੀ ਦਿੰਦੀ ਹੈ, ਦੋ ਵੀ ਦਿੰਦੀ ਹੈ, ਤਿੰਨ ਵੀ ਦਿੰਦੀ ਹੈ, ਉਹ ਬੱਕਰੀ 'ਤੇ ਨਿਰਭਰ ਹੈਗਾ।
ਠੀਕ ਹੈ ਜੀ। ਬਿਲਕੁਲ।
ਅਤੇ ਇਹ ਜਾਣੀ ਕਿ ਅਸੀਂ ਬੱਚਾ ਕਦੇ ਨਿੱਕਾ ਨਹੀਂ ਵੇਚਿਆ, 3 ਮਹੀਨਿਆਂ ਤੋਂ ਉੱਪਰ ਹੀ ਵੇਚਦੇ ਹਾਂ।
ਠੀਕ ਹੈ ਜੀ।
ਅਤੇ ਜਾਣੀ ਕਿ 5 ਕੁ ਮਹੀਨਿਆਂ ਦਾ ਬੱਚਾ 10,000 11,000 ਦਾ ਵਿਕ ਜਾਂਦਾ, ਅਤੇ ਉਸ ਦੇ ਹਿਸਾਬ ਨਾਲ ਜਿੰਨੇ ਬੱਚੇ ਆ ਉਨੀ ਆਮਦਨ ਆਪਾਂ ਨੂੰ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਬੱਚਿਆਂ ਤੋਂ ਤੁਸੀਂ ਆਮਦਨ ਇਹਦੀ ਲੈ ਰਹੇ ਹੋ, ਇਸ ਕਿੱਤੇ 'ਚ ਲਗਭਗ ਬੱਚਿਆਂ ਤੋਂ ਹੀ ਆਮਦਨ ਹੁੰਦੀ ਹੈ ਜੀ।
ਹਾਂਜੀ। ਹਾਂਜੀ। ਬੱਚਿਆਂ ਤੋਂ, ਹਾਂਜੀ। ਹਾਂਜੀ ਹਾਂਜੀ।
ਅਤੇ ਵੀ ਤੁਸੀਂ ਕਿਹਾ
ਜਾਂ ਕੋਈ ਬੱਕਰੀ ਆਪਾਂ ਸੇਲ ਕਰ ਦਿੰਦੇ ਹਾਂ ਜੀ, ਜਿਵੇਂ ਕੋਈ, ਹਾਂਜੀ, ਉਹ ਸੂਈ ਵੀ, ਅਤੇ ਜਾਂ ਕੋਈ ਉਹ ਬੱਕਰੀ ਤੋਂ ਆਮਦਨ ਆ ਜਾਂਦੀ ਹੈ।
ਬਿਲਕੁਲ। ਹੂੰ। ਵੀ ਕਈ ਬੱਚੇ ਤੁਸੀਂ ਵੱਡੇ ਕਰਕੇ ਵੀ ਸੇਲ ਕਰ ਦਿੰਦੇ ਹੋ।
ਹਾਂਜੀ ਹਾਂ, ਬੱਕਰੇ, ਹਾਂਜੀ।
ਠੀਕ ਹੈ ਜੀ। ਤਾਂ ਤੁਹਾਨੂੰ ਐਵਰੇਜ 20 ਤੋਂ 25,000 ਰੁਪਈਆ
ਹਾਂਜੀ ਹਾਂਜੀ, ਇੱਕ ਬੱਕਰੀ ਤੋਂ ਆ ਜਾਂਦਾ ਜੀ।
ਔਸਤ ਢਾਲੀਏ, ਕਿਉਂਕਿ ਦੋ ਬੱਚੇ ਤਾਂ ਨੋਰਮਲ ਬੱਕਰੀ ਦੇ ਦਿੰਦੀ ਆ ਔਸਤ ਜੇ ਦੇਖੀਏ ਆਪਾਂ ਐਵਰੇਜ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਯਾਨੀ ਕਿ ਦੋ ਤਾਂ ਹਰੇਕ ਹੀ ਦਿੰਦੀ ਹੈ, ਤਿੰਨ ਕੋਈ ਕੋਈ ਬੱਕਰੀ ਦਿੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ। ਹਾਂਜੀ।
ਬਾਈ ਜੀ, ਆਪਣੀ ਇਹ ਵੀਡੀਓ ਦੇਖ ਕੇ ਜੇ ਕੋਈ ਵੀ ਆਪਣਾ ਵੀਰ ਭੈਣ ਭਰਾ ਇਹ ਕੰਮ ਕਰਨਾ ਚਾਹੇ ਜੀ, ਤਾਂ ਉਹਦੇ ਬਾਰੇ ਤੁਸੀਂ ਕੀ ਆਪਣੀ ਰਾਏ ਦੇਣੀ ਚਾਹੋਗੇ ਵੀ ਇਹ ਕਿੱਤਾ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਹਾਂਜੀ, ਉਹਦੇ ਬਾਰੇ ਆਪਾਂ ਰਾਏ ਦੇਣਾ ਚਾਹੁੰਦੇ ਵੀਰ ਵੀ ਆਪਣੇ ਜਿਹੜੇ ਬੇਰੁਜ਼ਗਾਰ ਵੀਰ ਹੈ, ਨਹੀਂ ਕੰਮ ਮਿਲਦਾ, ਤੇ ਉਹਨਾਂ ਵਾਸਤੇ ਬਹੁਤ ਵਧੀਆ ਕਿੱਤਾ ਗਾ।
ਹੂੰ।
ਤੇ ਆਪਦਾ ਨਾਲੇ ਘਰੇ ਦਾ ਘਰੇ, ਕਿਸੇ ਦੀ ਗੁਲਾਮੀ ਨਹੀਂ ਗੀ, ਤੇ ਆਪਦਾ ਘਰੇ ਪਾਓ। ਤੇ ਇੱਕ ਜਦੋਂ ਆਪਾਂ ਕੋਈ ਪੈਸੇ ਲਾਉਣੇ ਆ, ਜੇ ਆਪਾਂ ਅੱਜ 10,000 ਬੱਕਰੀ 'ਤੇ ਲਾਇਆ ਤਾਂ ਇੱਕ ਸਾਲ 'ਚ ਦੁੱਗਣੇ ਪੈਸੇ, ਯਾਨੀ ਕਿ 20,000 ਦੀ ਹੋ ਜਾਂਦੀ ਹੈ। ਬਹੁਤ ਵਧੀਆ ਕਿੱਤਾ ਤੇ ਨਵੇਂ ਮੁੰਡਿਆਂ ਨੂੰ ਇਹ ਕੰਮ 'ਚ ਆਉਣਾ ਚਾਹੀਦਾ ਤੇ ਸੰਗ ਨਹੀਂ ਮੰਨਣੀ ਚਾਹੀਦੀ। ਵਧੀਆ ਜੇ ਆਪਾਂ ਬਾਹਰਲੇ ਦੇਸ਼ਾਂ 'ਚ ਵੀ ਜਾਂਦੇ ਹਾਂ, ਕੰਮ ਕਰਦੇ ਹਾਂ, ਇੱਥੇ ਵਧੀਆ ਆਪਦਾ ਪਿੰਡ ਰਹਿ ਕੇ ਕਿੱਤਾ ਕਰੋ ਤੇ ਮਾਂ ਪਿਓ ਕੋਲੇ ਰਹੋ।
ਬਿਲਕੁਲ ਜੀ।
ਦੇਖੋ ਜੀ, ਤਾਂ ਆਪਾਂ ਗਾਈਆਂ ਦਾ ਫਾਰਮ ਕਰਦੇ ਹਾਂ ਤਾਂ ਉਹ 'ਚ ਆਪਾਂ ਨੂੰ ਗਾਈਆਂ 'ਚ ਬਿਮਾਰੀ ਬਹੁਤ ਆਉਂਦੀ ਹੈ ਤੇ ਰਿਪੀਟ ਦਾ ਬਹੁਤ ਕਾਰਨ ਬਣਦਾ। ਤੇ ਜੇ ਆਪਾਂ ਮੱਝਾਂ ਦਾ ਫਾਰਮ ਕਰਦੇ ਹਾਂ ਤਾਂ ਉਹਨਾਂ 'ਚ ਆਪਾਂ ਨੂੰ ਤਕਰੀਬਨ ਮੱਝਾਂ ਥੋੜ੍ਹੇ ਸਮੇਂ ਲਈ ਦੁੱਧ ਦਿੰਦੀਆਂ ਤੇ ਇਸ ਲਈ ਆਪਾਂ ਨੂੰ ਬੱਕਰੀ ਵਾਲਾ ਕਿੱਤਾ ਬਹੁਤ ਵਧੀਆ ਲੱਗਿਆ ਤੇ ਆਪਾਂ ਕਰ ਰਹੇ ਹਾਂ ਜੀ। ਤੇ ਇਸ ਲਈ ਨਵੇਂ ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਉਹ ਇਹ ਕੰਮ ਵੱਲ ਜ਼ਰੂਰ ਆਉਣ।
ਠੀਕ ਹੈ ਬਾਈ ਜੀ। ਬਾਈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ।
ਹਾਂਜੀ,
ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you.
ਤੇ ਇੱਕ ਆਪਣਾ ਫੋਨ ਨੰਬਰ ਇਸ ਵੀਡੀਓ ਵਿੱਚ ਐਡ ਕਰ ਦਿਓ ਤਾਂ ਕਿ ਕਿਸੇ ਵੀ ਵੀਰ ਨੇ ਜਾਣਕਾਰੀ ਲੈਣੀ ਹੋਵੇ ਤਾਂ ਤੁਹਾਡੇ ਨਾਲ ਕੰਟੈਕਟ ਕਰ।
ਨੰਬਰ ਜੀ ਆਪਣਾ ਹੈਗਾ 94786 69341 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
94786 ਜੀ, 69341 ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।